ਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ। ਹੁਣ ਦੋ ਕੁ ਦਿਨ ਮੈਥੋਂ ਬਣਾਈ ਨਹੀਂ ਸੀਗੀ ਵੀਡੀਓ, ਤੇ ਅੱਜ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਬਣਾ ਲੈਨੀ ਆਂ। ਮੈਂ ਬਿਜ਼ੀ ਸੀਗੀ, ਬਰਥਡੇ ਸੈਲੀਬ੍ਰੇਸ਼ਨ ਚੱਲ ਰਹੀ ਸੀਗੀ, ਤੇ ਹੁਣ ਅਸੀਂ ਅੱਜ ਪਾਰਟੀ ਤੇ ਚੱਲੇ ਆਂ, ਜਿਹੜੀ ਉਹ ਪਾਰਟੀ ਕਹਿੰਦੇ ਸੀ ਮਹੀਨੇ ਬਾਅਦ ਹੁੰਦੀ ਹੈ। ਤੇ ਮੈਂ ਗੱਲ ਕਰਨ ਲੱਗੀ ਆਂ ਵੀ ਅੱਜ ਟੌਪਿਕ ਮੇਰਾ ਹੈਗਾ ਵੀ ਜਿਹੜੇ ਅਸੀਂ ਮੁੰਡੇ ਕੁੜੀਆਂ ਦੇ, ਮੁੰਡਿਆਂ ਨੇ ਕੁੜੀਆਂ ਲੱਭਣੀਆਂ, ਕੁੜੀਆਂ ਨੇ ਮੁੰਡੇ ਲੱਭਣੇ ਆ, ਵੀ ਜਿਹੜੇ ਉਹ ਰਿਸ਼ਤੇ ਆ, ਉਹਨਾਂ ਵਿੱਚ ਸਾਨੂੰ ਕਿੰਨਾ ਕੁ ਇਨਵੋਲਵ ਹੋਣਾ ਚਾਹੀਦਾ ਤੇ ਕੀ ਸਾਨੂੰ ਇਹਦੇ ਵਿੱਚ ਕੋਈ ਫਾਇਦਾ ਜਾਂ ਨੁਕਸਾਨ, ਹਨਾ। ਵੀ ਜੇ ਆਪਾਂ ਗੱਲ ਕਰੀਏ, ਮੇਰੇ ਖਿਆਲ ਅਸੀਂ ਵੀ ਹੁਣ ਜਦੋਂ ਨਿਆਣੇ ਬੱਚਿਆਂ ਦੇ ਰਿਸ਼ਤੇ ਹੋਣੇ ਸੀ, ਉਹਨਾਂ ਨੂੰ ਇੱਕ ਵਾਰੀ ਸਮਝਾਤਾ ਸੀ। ਸਮਝਾਉਣਾ ਜ਼ਰੂਰ ਚਾਹੀਦਾ, ਸਾਡੀ ਡਿਊਟੀ ਬਣਦੀ ਆ। ਆਫਟਰ ਆਲ ਅਸੀਂ ਪੇਰੈਂਟਸ ਆ ਤੇ ਵੀ ਸਾਡਾ ਵੀ ਇੰਨਾ ਕੁ ਤਾਂ ਹੱਕ ਬਣਦਾ, ਉਹਨਾਂ ਨੂੰ ਦੱਸ ਦੋ ਜ਼ਰੂਰ, ਪਰ ਲੱਭਣ ਉਹ ਆਪੇ, ਹਨਾ। ਵੀ ਆਪਦੇ ਘਰ ਦਾ ਤੁਸੀਂ ਦੱਸੋ ਕੀ ਸਾਡਾ ਹੈਗਾ, ਵੀ ਕਿਵੇਂ ਆਪਾਂ ਰਹਿਣਾ ਜਾਂ ਕਿਵੇਂ ਕਰਨਾ। ਭਾਵੇਂ ਦੀ ਪਾਸੇ ਵੀ ਰਹਿ ਲੈਣ, ਉਹ ਵੀ ਕੋਈ ਗੱਲ ਨਹੀਂ ਹੁੰਦੀ ਗੀ, ਪਰ ਵੀ ਜਾਣੀ ਦੀ ਆਪਾਂ ਨੂੰ ਫਿਰ ਲੌਂਗ ਰਨ ਵਾਸਤੇ ਇਹ ਵੀ ਸਾਨੂੰ ਫਿਕਰ ਰਹਿੰਦਾ ਵੀ ਇਹ ਠੀਕ ਠਾਕ ਰਹਿਣ। ਤੇ ਥੋੜ੍ਹਾ ਜਿਹਾ ਫਿਰ ਜੇ ਸਾਨੂੰ ਇਸ ਤਰ੍ਹਾਂ ਦੀ ਹੈਗੀ ਆ ਗੱਲ ਬਈ ਅਸੀਂ ਇਨਵੋਲਵ ਉਦੋਂ ਹੋਣਾ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਬੱਚਿਆਂ ਨੇ ਸਾਨੂੰ ਦੱਸਿਆ ਵੀ ਹਾਂ, ਇਹ ਕੁੜੀ ਠੀਕ ਆ ਜਾਂ ਇਹ ਮੁੰਡਾ ਠੀਕ ਆ। ਫਿਰ ਉਦੋਂ ਬਾਅਦ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਪੇਰੈਂਟਸ ਆ, ਉਹਨਾਂ ਦੀ ਬੈਕਗਰਾਉਂਡ ਵਗੈਰਾ ਦੇਖੀਏ। ਆਪਾਂ ਭਾਵੇਂ ਦੀ ਕਹਿ ਵੀ ਦਿੰਦੇ ਆ ਵੀ ਚੱਲ ਕੋਈ ਨਹੀਂ, ਬੱਚਿਆਂ ਨੇ ਰਹਿਣਾ, ਪਰ ਪਿੱਛੋਂ ਵੀ ਸਾਨੂੰ ਵੀ ਇਸ ਤਰ੍ਹਾਂ ਦੇਖਣਾ ਚਾਹੀਦਾ ਵੀ ਉਹਨਾਂ ਦਾ ਕਿਵੇਂ ਹੈਗਾ ਘਰ-ਬਾਰ। ਘਰ-ਬਾਰ ਕਿਵੇਂ, ਮਤਲਬ ਘਰ ਨਾਲ ਥੋੜ੍ਹਾ ਕਿਸੇ ਨੇ ਵਿਆਹ ਕਰਨਾ ਹੁੰਦਾ, ਮਤਲਬ ਫੈਮਿਲੀ ਕਿਵੇਂ ਆ, ਵਰਤਣ ਜੋਗੇ ਹੋਣ। ਏਦਾਂ ਤਾਂ ਨਹੀਂ ਵੀ ਅਸੀਂ ਬਸ ਉਹ ਦੋ ਜਾਣੇ ਬਹਿ ਗਏ, ਠੀਕ ਆ। ਫੈਮਿਲੀ ਦੇ ਵਿੱਚ ਇਨਵੋਲਵ ਹੁੰਦੀ ਆ, ਉਦੋਂ ਹੋਣਾ ਵੀ ਚਾਹੀਦਾ ਵਾ। ਤੇ ਆਪਾਂ ਨੂੰ ਪਤਾ ਲੱਗੇ ਦੋ ਫੈਮਲੀਆਂ ਦਾ ਹੁੰਦਾ, ਨਾ ਕਿ ਇਕੱਲੇ ਮੁੰਡੇ ਤੇ ਕੁੜੀ ਦਾ ਵਿਆਹ ਹੁੰਦਾ ਨਾ। ਦੋ ਫੈਮਲੀਆਂ ਵੀ ਵਿੱਚ ਹੁੰਦੀਆਂ ਵਾ ਤੇ ਉਹ ਫੈਮਲੀਆਂ ਦੇ ਵਿੱਚ ਸਾਨੂੰ ਪਤਾ ਲੱਗੇ ਬਈ ਅਸੀਂ ਇੱਕ ਦੂਜੇ ਦੇ ਨਾਲ ਸਾਡੀ ਜਿਵੇਂ ਆਉਣੀ ਜਾਣੀ ਬਣੀ ਰਵੇ ਤੇ ਸਾਨੂੰ ਪਤਾ ਲੱਗੇ ਵੀ ਹਾਂ, ਇਹ ਸਾਡੇ ਨਾਲ ਬਰਾਬਰ ਖੜਨ ਜੋਗੇ ਹੈਗੇ ਆ। ਕਈ ਲੋਕ ਫਿਰ, ਕਈ ਲੋਕਾਂ ਦੇ ਖਿਆਲ ਏਦਾਂ ਦੇ ਹੁੰਦੇ ਆ ਕਿ ਉਹ ਸੋਚਦੇ ਆ ਬਈ ਚੱਲ ਕੋਈ ਨਹੀਂ, ਠੀਕ ਆ, ਬਈ ਆਹ ਜਿਹੜਾ ਰਿਸ਼ਤਾ ਹੋ ਗਿਆ, ਹੋ ਗਿਆ, ਬਸ ਅਸੀਂ ਕੀ ਲੈਣਾ, ਹਨਾ, ਮੁੰਡੇ ਦੇ ਜਾਂ ਕੁੜੀ ਦੇ। ਨਹੀਂ, ਪਰ ਜਿਵੇਂ ਜਿਹੜੇ ਇੱਕ ਤਾਂ ਸਾਡੀ ਏਜ ਦੇ ਹੋਣਗੇ, ਉਹ ਤਾਂ ਬਹੁਤ ਲੋਕ, ਜਿਵੇਂ ਆਪਾਂ ਇੰਡੀਆ ਤੋਂ ਆਏ ਆ, ਸਾਨੂੰ ਇਸ ਚੀਜ਼ ਦੀ ਬਹੁਤ ਭੁੱਖ ਜਿਹੀ ਹੁੰਦੀ ਆ ਵੀ ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਮਿਲੀਏ, ਆਈਏ ਜਾਈਏ, ਇੱਕ ਭੈਣਾਂ ਵਾਂਗੂ ਰਿਸ਼ਤਾ ਕੁੜਮਣੀਆਂ ਦਾ ਹੋ ਜਾ। ਹੁਣ ਕੁੜਮਣੀ ਨਹੀਂ ਤੁਸੀਂ ਬਣ ਕੇ ਰਹਿ ਸਕਦੇ, ਭੈਣਾਂ ਬਣਦੀਆਂ ਹੁੰਦੀਆਂ, ਹਨਾ।
ਫਿਰ ਅਸੀਂ ਭੈਣਾਂ ਵਾਂਗੂ ਉਹਨਾਂ ਦੇ ਨਾਲ ਮਿਲੀਏ, ਜੁੜੀਏ, ਆਈਏ ਜਾਈਏ, ਇੱਕ ਦੂਜੇ ਨਾਲ ਕੰਟੈਕਟ ਰੱਖੀਏ। ਤੇ ਜਿਹੜੀ ਕੁੜੀ ਆ, ਉਹਨੂੰ ਵੀ ਅਸੀਂ ਇਹ ਨਾ ਸਮਝੀਏ ਵੀ ਇਹ ਨੂੰਹ ਆ, ਜਿਹੜੇ ਇਹਦੇ ਰਿਸ਼ਤੇਦਾਰ ਉਹ ਸਾਡੇ ਕੁਛ ਲੱਗਦੇ ਨਹੀਂਗੇ। ਨਹੀਂ, ਤੁਸੀਂ ਆਪਣੀ ਫੀਲਿੰਗ ਦਿਖਾਓ ਬਈ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ, ਉਹ ਸਾਡੇ ਵੀ ਰਿਸ਼ਤੇਦਾਰ ਆ। ਫਿਰ ਨਾਲੇ ਤਾਂ ਉਹ ਬੱਚੇ ਆ ਜਿਹੜੇ ਉਹ ਖੁਸ਼ ਰਹਿੰਦੇ ਆ, ਨਾਲੇ ਮੁੰਡੇ ਦੀ ਜਾਨ ਸੌਖੀ, ਨਾਲੇ ਕੁੜੀ ਖੁਸ਼ ਰਹਿੰਦੀ ਆ। ਜੇ ਕੁੜੀ ਦਾ ਹੈਗਾ, ਉਹ ਫਿਰ ਮੁੰਡੇ ਦੇ ਜਿਹੜੇ ਰਿਸ਼ਤੇਦਾਰ ਆ, ਸਾਨੂੰ ਉਹਨਾਂ ਦੇ ਨਾਲ ਫੀਲਿੰਗ ਦਿਖਾਉਣੀ ਚਾਹੀਦੀ ਆ। ਪਰ ਸਾਡਾ ਕਿਹੜਾ ਕੁਛ ਘਸਦਾ ਵਾ, ਹਨਾ? ਇਹਦੇ ਨਾਲ ਮੇਰਾ ਖਿਆਲ ਆ ਵੀ ਇਹਦੇ ਨਾਲ ਜਿਹੜੇ ਬੱਚੇ ਆ ਉਹ ਖੁਸ਼ ਰਹਿੰਦੇ ਆ, ਨਾਲੇ ਆਪਾਂ ਖੁਸ਼ ਰਹਿੰਦੇ ਆ। ਨਾਲੇ ਫਿਰ ਕਹਿੰਦੇ ਹੁੰਦੇ ਆ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਦੋਂ ਤੁਸੀਂ ਨੂੰਹ ਦੀ ਸਾਈਡ ਤੇ ਹੁੰਦੀ ਆ, ਜੇ ਤੁਸੀਂ ਉਹਦੇ ਰਿਸ਼ਤੇਦਾਰਾਂ ਖੁਸ਼ ਰਹਿੰਦੇ ਹੋ, ਕੁੜੀ ਆਟੋਮੈਟਿਕਲੀ ਕਿ ਨਾ ਤੁਹਾਡੇ ਘਰ ਖੁਸ਼ ਹੀ ਰਹੂਗੀ। ਨਹੀਂ ਕੋਈ ਬੰਧਨ ਹੋਣਾ ਚਾਹੀਦਾ ਵੀ ਤੂੰ ਕਦੋਂ ਜਾਣਾ, ਕਦੋਂ ਆਉਣਾ, ਕਿੱਥੇ ਚੱਲੀ ਆਂ, ਕਿੱਥੇ ਨਹੀਂ। ਪਰ ਜਿਹੜੀਆਂ ਸਿਆਣੀਆਂ ਕੁੜੀਆਂ ਉਹ ਤੁਹਾਨੂੰ ਦੱਸ ਕੇ ਜਾਂਦੀਆਂ ਤੇ ਫੇਰ ਤੁਹਾਨੂੰ ਇਸ ਤਰ੍ਹਾਂ ਆਪਾਂ ਕਹਿੰਦੇ ਆ ਵੀ ਚੱਲ ਕੋਈ ਨਹੀਂ, ਠੀਕ ਆ, ਵੀ ਜਾਣਾ ਹੀ ਹੁੰਦਾ, ਹਨਾ। ਕੰਟਰੋਲ ਤਾਂ ਇਹ ਹੋਣਾ ਵੀ ਨਹੀਂ ਚਾਹੀਦਾ, ਮੇਰਾ ਖਿਆਲ ਨਹੀਂ ਹੋਣਾ ਚਾਹੀਦਾ, ਹਨਾ। ਤੇ ਬੱਚੇ ਅੱਜ ਕੱਲ੍ਹ ਚੰਗੇ ਸੋਹਣੇ ਪੜ੍ਹੇ ਲਿਖੇ ਹੈਗੇ ਆ, ਉਹ ਜ਼ਿੰਮੇਵਾਰੀਆਂ ਆਪਣੀਆਂ ਸਮਝਦੇ ਆ ਤੇ ਉਹਨਾਂ ਨੂੰ ਜ਼ਿੰਮੇਵਾਰੀ ਉਹੋ ਜਿਹੀ ਕਰ ਲੈਣ ਦਿਓ। ਤੇ ਇਹ ਮੈਂ ਅੱਜ ਇਹ ਸੋਚਿਆ ਸੀਗਾ ਬਈ ਕੁੜੀ ਤੇ ਮੁੰਡੇ ਦੇ ਰਿਸ਼ਤੇ ਵਾਸਤੇ ਮਾਪਿਆਂ ਨੂੰ ਕਿੰਨਾ ਕੁ ਇਨਵੋਲਵ ਹੋਣਾ ਚਾਹੀਦਾ। ਮੇਰਾ ਖਿਆਲ ਬਸ ਐਂਡ ਜੇ ਤੇ ਜਦੋਂ ਉਹ ਕਹਿ ਦੇਣ ਵੀ ਹਾਂ ਸਾਨੂੰ ਆਹ ਕੁੜੀ ਪਸੰਦ ਆ, ਮੁੰਡਾ ਕਵੇ, ਕੁੜੀ ਕਵੇ ਵੀ ਮੈਨੂੰ ਆਹ ਮੁੰਡਾ ਪਸੰਦ ਆ, ਫੇਰ ਤੁਸੀਂ ਇੱਕ ਦੂਜੇ ਨੂੰ ਫੋਨ ਕਰ ਲਓ, ਤੁਹਾਨੂੰ ਪਤਾ ਲੱਗ ਜਾਂਦਾ ਗੱਲਬਾਤ ਜਦੋਂ ਕਰਦੇ ਆ। ਜਾਂ ਹੋਰ ਕਈ ਵਾਰੀ ਹੁਣ ਆਪਾਂ ਐਂ ਤਾਂ ਕਹਿ ਨਹੀਂ ਸਕਦੇ ਵੀ ਇਹਨੇ ਦੱਸਿਆ ਉੱਥੇ ਕਰਾ, ਉਹ ਮਜਬੂਰ ਨਹੀਂ ਕਰਨਾ ਚਾਹੀਦਾ। ਉਹ ਜੇ ਅਸੀਂ ਕਰਦੇ ਆ, ਉਹਦੇ ਵਿੱਚ ਸਾਨੂੰ ਵੀ ਪਰੇਸ਼ਾਨੀ ਆ, ਬੱਚਿਆਂ ਨੂੰ ਵੀ ਪਰੇਸ਼ਾਨੀ ਆ। ਪਰ ਬੱਚੇ ਆ ਜਿਹੜੇ ਉਹ ਜਿੱਥੇ ਵੀ ਕਰਨਗੇ, ਉਹ ਗੱਲਬਾਤ ਆਪਦੀ ਤਸੱਲੀ ਨਾਲ ਕਰਨਗੇ ਤੇ ਇਸ ਤਰ੍ਹਾਂ ਹੋਣਾ ਚਾਹੀਦਾ, ਖੁਸ਼ ਉਹਨਾਂ ਨੂੰ ਹੋਣਾ ਚਾਹੀਦਾ ਤੇ ਫੇਰ ਸਾਡੀ ਖੁਸ਼ੀ ਉਦੋਂ ਬਾਅਦ ਵਿੱਚ ਆ ਜਾਂਦੀ ਆ। ਠੀਕ ਆ ਜੀ। ਤੇ ਚਲੋ ਜੀ, ਇੱਥੇ ਹੁਣ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ ਤੁਹਾਨੂੰ। ਤੇ ਹੁਣ ਮੈਂ ਤੁਹਾਨੂੰ ਅਗਲਾ ਬਲੌਗ, ਹੁਣ ਮੈਂ ਕੋਈ ਨਹੀਂ ਛੇਤੀ ਐਂ ਕੋਸ਼ਿਸ਼ ਕਰਿਆ ਕਰਨੀ ਛੇਤੀ ਵੀ ਤੁਹਾਡੇ ਰੂਬਰੂ ਹੋਵਾਂ। ਤੇ ਹੁਣ ਇਸ ਤਰ੍ਹਾਂ ਥੋੜ੍ਹਾ ਜਿਹਾ ਬਿਜ਼ੀ ਜਿਹਾ ਸੀਗਾ ਕੰਮ, ਤਾਂ ਕਰਕੇ ਮੇਰਾ ਵਿੱਚ ਗੈਪ ਪੈ ਗਿਆ। ਤੇ ਹੋਰ ਸਾਰੇ ਮੇਰੇ ਸਰੋਤੇ ਠੀਕ ਠਾਕ ਹੋਣਗੇ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।